ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤਿੰਨ ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਤਿੰਨੇ ਹੀ ਆ ਗਈਆਂ ਬਾਈ ਟੌਪ ਕੁਆਲਿਟੀ ਦੀਆਂ। ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆਂ ਬਾਈ, ਫਾਰਮ ਤੋਂ ਵੀਡੀਓ ਬਣਾ ਰਹੇ ਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ, ਆਜੋ ਆਪਾਂ ਕਰਦੇ ਆਂ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ?
ਹਾਂ ਹਾਂ, ਵਧੀਆ ਵੀਰੇ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਵੀਰੇ ਰਾਹੁਲ ਆ, ਪਿੰਡ ਆਪਣਾ ਰਾਈਆ ਤੇ ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈ ਗਿਆ। ਮੋਬਾਈਲ ਨੰਬਰ 9056314210 ਆ ਵੀਰੇ।
ਨੇੜੇ ਪਿੰਡ ਬਾਈ ਆਪਾਂ ਨੂੰ ਕਿਹੜੇ ਰਹਿ?
ਨੇੜੇ ਪਿੰਡ ਬਾਈ ਆਪਾਂ ਨੂੰ ਢਵਾਲੀ ਰਹਿ ਗਿਆ, ਸੰਧੂਆਂ ਰਹਿ ਗਿਆ ਤੇ ਇਧਰਲੀ ਸਾਈਡ ਤਪਾ ਰਹਿ ਗਿਆ।
ਠੀਕ ਹੈ, ਠੀਕ ਹੈ ਬਾਈ।
ਹਾਂ,
ਤੇ ਕੰਟੈਕਟ ਨੰਬਰ ਆ ਬਾਈ ਦਾ ਬਾਈ ਸਕਰੀਨ ਤੇ ਚੱਲੂਗਾ, ਨੋਟ ਕਰ ਲਿਓ। ਕਿੱਧਰੋਂ ਸ਼ੁਰੂ ਕਰੀਏ ਬਾਈ?
ਇਧਰੋਂ ਕਰ ਲੱਗਾ WH।
ਇਧਰੋਂ।
ਹਾਂ,
ਕਿੰਨੀ ਕੁ ਉਮਰ ਦਾ ਬੱਚਾ ਆ ਗਿਆ ਬਾਈ ਪਹਿਲੇ ਨੰਬਰ?
ਇਹਦੀ ਬਾਈ ਏਜ ਹੈਗੀ ਆ 8.5 ਮਹੀਨਿਆਂ ਦੀ।
8.5 ਮਹੀਨਿਆਂ ਦੇ।
ਹਾਂ ਹਾਂ ਵੀਰੇ, ਕੱਦ ਕਾਠ ਤਿੰਨੇ ਬੱਚੀਆਂ ਪੂਰੇ ਇੰਪੋਰਟਡ ਸੀਮਨ ਦੀਆਂ ਨੇ, ਸਾਰਾ ਰਿਕਾਰਡ ਮਿਲੂ ਇਹਨਾਂ ਦਾ।
ਬਾਈ ਕੱਦ ਕਾਠ ਬਹੁਤ ਆ ਹਨਾ? ਸਹੀ ਗੱਲ। ਤੇ ਕਿਹੜੇ ਸੀਮਨ ਦੀ ਆ ਬਾਈ ਦੱਸੋਗੇ?
ਇਹ ਬਾਈ ਬਰੂਟ ਦੀ ਹੈ ABS ਦੇ।
ABS ਦੇ ਬਰੂਟ ਸੀਮਨ ਦੀ।
ਹਾਂ ਵੀਰੇ, ਹਾਂ ਵੀਰੇ,
ਪ੍ਰਿੰਟ ਪ੍ਰਿੰਟ ਬਹੁਤ ਚੰਗਾ ਬਾਈ ਹਨਾ? ਸਹੀ ਗੱਲ ਆ। ਕੱਦ ਕਾਠ ਬਾਈ, ਪ੍ਰਿੰਟ, ਤੋਰਾ ਤਾਰਾ ਬੱਚੇ ਦਾ ਇੱਕ ਨੰਬਰ, ਕੁਆਲਿਟੀ ਦੇ।
ਕੁਆਲਿਟੀ ਬਹੁਤ ਚੰਗੀ ਹੈ ਬਾਈ।
ਤੇ ਮਦਰਾਂ ਦੇ ਕੀ ਰਿਕਾਰਡ ਆ ਬਾਈ ਇਹਨਾਂ?
ਇਹਦਾ ਬਾਈ 30 ਪਲੱਸ ਆ ਮਦਰ ਦਾ ਰਿਕਾਰਡ।
ਠੀਕ ਹੈ ਬਾਈ, 30 ਪਲੱਸ ਬਾਈ ਕਹਿੰਦਾ ਇਹਦਾ ਮਦਰ ਦਾ ਰਿਕਾਰਡ ਆ।
ਹਾਂ
ਤੇ ਝੋਲੀ ਚੈੱਕ ਕਰਾ ਦਈਏ, ਥਣ ਚਾਰ ਹੀ ਮਿਲਣਗੇ ਬਾਈ।
ਹਾਂ ਵੀਰੇ, ਥਣ ਚਾਰ ਹੀ ਨੇ।
ਰੋਕਿਓ ਮੜੀ ਜੇ, ਆਪਾਂ ਝੋਲੀ ਝਾਲੀ ਇਹਦੀ ਚੈੱਕ ਕਰਾ ਦਈਏ ਕਰਮ ਵਾਲੀ ਦੀ। ਬਾਕੀ ਬਰੀਡ ਬਰੂਡ ਆਪਾਂ ਚੈੱਕ ਕਰਵਾਵਾਂਗੇ, ਉੱਥੇ ਬੰਨ ਦੋ ਕੋਈ ਗੱਲ।
ਝੋਲੀ ਉੱਥੇ ਬੰਨ ਕੇ ਕਰਾ ਦੇ ਬਾਈ ਚੈੱਕ।
ਤੇ ਮੁੱਲ ਬਾਈ ਕੀ ਰਹੂਗਾ ਬਾਈ ਰਾਹੁਲ?
ਮੁੱਲ ਇਹਨਾਂ ਦਾ ਫੋਨ ਤੇ ਹੋ ਜੂ ਬਾਈ ਸਾਰੀਆਂ।
ਮੁੱਲ ਤਿੰਨਾਂ ਦੀ ਫੋਨ ਤੇ ਰਹੂ, ਮੁੱਲ ਜਾਇਜ਼ ਹੀ ਰਹੂ?
ਹਾਂ ਵੀਰੇ, ਮੁੱਲ ਜਾਇਜ਼ ਜੀ।
ਠੀਕ ਹੈ ਬਾਈ, ਮੁੱਲ ਬਾਈ ਕਹਿੰਦਾ ਬਾਈ ਜਾਇਜ਼ ਰਹੂਗਾ, ਮੁੱਲ ਰਹੂਗਾ ਫੋਨ ਤੇ। ਝੋਲੀ ਚੈੱਕ ਕਰੋ, ਮੈਂ ਕਹਿਣਾ ਕਿਆ ਬਾਤ ਆ, ਥਣ ਥੁਣ ਬਹੁਤ ਚੰਗਾ ਲੱਗਿਆ ਵਾ ਬਾਈ ਹਨਾ?
ਹਾਂ ਵੀਰੇ, ਥਣ ਝੋਲੀ ਦੀਆਂ ਨਹੀਂ ਮਾੜੀਆਂ, ਚੰਗੀਆਂ ਬਰੀਡ ਦੀਆਂ ਬੱਚੀਆਂ ਵੀਰੇ।
ਸਹੀ ਗੱਲ। ਸਹੀ ਗੱਲ ਆ। ਬਰੀਡ
ਬਾਕੀ ਆਹ ਚੀਜ਼ ਚੈੱਕ ਕਰਾ ਦੇ, ਪਿੱਠੇ ਬਹੁਤ ਕੰਮ ਦੇ ਆ, ਜਮਾਂ ਸਟੇਟ ਪਈਆਂ ਤਾਂ ਤੋਂ।
ਮੈਂ ਕਹਿਣਾ ਐ ਪੱਧਰ ਆ ਹਨਾ?
ਹਾਂ ਵੀਰੇ,
ਸਹੀ ਗੱਲ ਆ। ਲਮਕਣੇ ਸਰੀਰ ਦੇ ਨਹੀਂ, ਪੱਧਰ ਪੁੱਧਰ ਪੂਰੀਆਂ ਬਾਈ, ਚਮਕ ਦਮਕ ਵਾਲੇ ਬੱਚੇ ਆ, ਚੰਗੇ ਰਿਕਾਰਡ ਵਾਲੇ ਤਿਆਰ ਹੋਣ ਵਾਲੇ ਬੱਚੇ ਆਗੇ। ਬਾਕੀ ਬਰੀਡ ਦੇਖੋ ਬਾਈ, ਕੰਨ ਕੁੰਨ ਵੀ ਆਪਾਂ ਚੈੱਕ ਕਰਾਉਣੇ ਆ। ਛੋਟਾ ਕੰਨ, ਬੋਦੀ ਬਾਦੀ ਇੱਕ ਨੰਬਰ, ਬਹੁਤ ਸੋਹਣਾ ਰੰਗ ਰੂਪ ਆ ਕਰਮ ਵਾਲੇ।
ਕੱਲ ਦਾ ਵੀਰੇ ਬੱਚੀਆਂ ਨੇ ਜੀ ਜਾਨ ਲਾਇਆ, ਆਪਾਂ ਬੰਨਤੀਆਂ ਖੁੱਲੀਆਂ ਫਿਰਦੀਆਂ ਆਈਆਂ ਨੇ, ਥੋੜਾ ਤਾਂ ਕਰਕੇ ਫਿੱਕੀਆਂ ਜਿਹੀਆਂ ਲੱਗਦੀਆਂ ਨੇ।
ਠੀਕ ਹੈ। ਖੁੱਲੀਆਂ ਫਿਰਦੀਆਂ ਬਾਈ ਕਹਿੰਦਾ ਆਈਆਂ ਥੋੜਾ ਤਾਂ ਕਰਕੇ ਕਰਦੀਆਂ।
ਹਾਂ,
ਤੇ 2 ਨੰਬਰ ਤੇ ਦੱਸ ਬਾਈ ਨਗੀਨਾ ਕਿੰਨੀ ਕੁ ਉਮਰ ਦਾ ਆ ਗਿਆ?
ਇਹਦੀ ਬਾਈ ਏਜ ਹੈਗੀ 10 ਮਹੀਨੇ ਦੀ।
ਠੀਕ ਹੈ,
ਹਾਂ, ਇਹ ਹੈਗੀ ਆ ਸਨੋਮੈਨ ਦੀ ਵੀਰੇ।
ਸਨੋਮੈਨ।
ਹਾਂ,
ਤੇ ਕੁਆਲਿਟੀ ਦੇਖ ਬਾਈ, ਮੈਂ ਕਹਿਣਾ ਨਾ ਕਿਆ
ਕੁਆਲਿਟੀ ਦਾ ਬਾਈ ਯਾਰ ਮੂੰਹੋਂ ਬੋਲਦੀ, ਆਪਾਂ ਨੂੰ ਬਾਹਲਾ ਕਹਿਣ ਦੀ ਲੋੜ ਨਹੀਂ।
ਕਬੂਤਰ ਦਾ ਬੱਚਾ ਹੀ ਆ ਹਨਾ?
ਹਾਂ, ਦੇਖ ਲੈ ਜਿੰਦ ਜਾਨ ਵਾਲੀਆਂ ਨੱਚਦੀਆਂ ਫਿਰਦੀਆਂ,
ਸਹੀ ਗੱਲ ਆ ਬਾਈ, ਬਹੁਤ ਸੋਹਣਾ, ਜਿੰਦ ਜਾਨ ਵਾਲੀ ਆ ਬਾਈ, ਨੱਚਦੀਆਂ ਫਿਰਦੀਆਂ, ਕਿਉਂਕਿ ਬਾਈ ਕਹਿੰਦਾ ਖੁੱਲੀਆਂ ਆਈਆਂ ਬਾਈ ਤਾਂ ਕਰਕੇ ਥੋੜਾ ਜਿਹਾ ਕਰਦੀਆਂ ਆਈਆਂ।
ਤੁਰਨਾ ਵੀ ਨਹੀਂ ਆਉਂਦਾ ਹਾਲ ਤਾਂ ਵੀਰੇ ਯਾਰ, ਤਲਿਆਰੇ ਤਾਂ ਹੀ ਪਾਏ ਇਹਨਾਂ ਦੇ।
ਸਹੀ ਗੱਲ ਆ, ਤੁਰਨਾ ਵੀ ਨਹੀਂ ਆਉਂਦਾ। ਬਾਕੀ ਖੜਾਈ ਬਾਈ ਆਪਾਂ ਦਿਖਾਈਏ ਇਹਦਾ ਫੇਸ ਫੂਸ ਲੈ। ਦੇਖੋ ਬਾਈ ਬੋਦੀ ਬਾਦੀ ਚਮਕ ਦਮ, ਸਹੀ ਗੱਲ।
ਐ ਗੁਲਾਬੀ ਵੱਛੀ ਆ ਬਾਈ, ਜਿਵੇਂ ਅਗਲਾ ਕਹਿ ਨਾ ਬਰੀਡ, ਉਹ ਚੀਜ਼ ਆ।
ਐ ਪਿਆ ਚਿੱਟਾ ਚਿੱਟਾ ਬੱਚਾ ਕਹਿੰਦੇ।
ਹਾਂ ਵੀਰੇ,
ਸਹੀ ਗੱਲ ਆ, ਖਰਗੋਸ਼ ਦੇ ਬੱਚੇ ਵਰਗਾ ਰੰਗ ਪਿਆ ਕਰਮ ਵਾਲੀ ਦਾ। ਦੂਈ ਲਾਈਨ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ।
ਥਣ ਝੋਲੀ ਦੀਆਂ ਬਾਈ ਤਿੰਨੇ ਹੀ ਸਾਫ ਆ?
ਹਾਂ ਵੀਰੇ, ਚਾਰ ਹੀ ਥਣ ਨੇ, ਚੈੱਕ ਕਰਾ ਦਈਏ।
ਠੀਕ ਆ, ਚਾਰ ਹੀ ਬਾਈ ਕਹਿੰਦਾ ਥਣ ਨੇ। ਬਾਕੀ ਬਾਈ ਪੱਧਰ ਪੁੱਧਰ ਦੇਖੋ ਯਾਰ, ਲੈਗ ਸਕੋਰ ਵਗੈਰਾ, ਤੋਰਾ ਤਾਰਾ ਬੱਚੇ ਦਾ ਇੱਕ ਨੰਬਰ ਆ।
ਹਾਂ ਵੀਰੇ।
ਸੁਨੱਖਪਣੇ ਦੀ ਗੱਲ ਕਰੀਏ ਨਾ, ਫੁੱਲ ਆ ਬੱਚੇ ਚ। ਲੈ ਝੋਲੀ ਆਪਾਂ ਚੈੱਕ ਕਰਾ ਦਿੰਦੇ ਆ ਬਾਈ, ਬਹੁਤ ਸੋਹਣਾ ਥਣ ਲੱਗਿਆ ਹੈਗਾ।
ਆਹ ਚੀਜ਼ ਦਿਖਾ ਵੀਰੇ, ਬਹੁਤ ਸਟ੍ਰੇਟ ਪਈ ਆ ਤਾਂ ਤੋਂ। ਮੇਨ ਚੀਜ਼ ਆਹੀ ਹੁੰਦੀ ਹੈ ਯਾਰ ਵੱਛੀ ਦੀ ਵੀ ਐ ਤਾਂ ਤੋਂ ਸਿੱਧੀ ਸਿੱਧੀ ਹੋਵੇ ਮੂਹਰੇ, ਵਧੀਆ ਬਣ ਜਾਂਦੀ ਆ।
ਸਹੀ ਗੱਲ ਆ, ਸਿੱਧੀ ਹੋਵੇ, ਇਹ ਨਹੀਂ ਹੈਗਾ ਵੀ ਲਮਕਣਾ ਸਰੀਰ ਬਣੂ ਕਿ ਨਹੀਂ।
ਹਾਂ, ਇਹ ਤਾਂ ਹੈ ਵੀਰੇ, ਢੂਹੀ ਚ ਵਿੰਗ ਪਈ ਆ ਨਾ ਯਾਰ, ਉਹ ਬੱਚਾ ਕੀ ਬਣੂਗਾ ਜਾ ਕੇ।
ਸਹੀ ਗੱਲ ਆ। ਤੇ ਇਹਦੀ ਮਦਰ ਦਾ ਰਿਕਾਰਡ ਕੀ ਸੀ ਬਾਈ?
ਇਹ 40 ਪਲੱਸ ਵਾਲੀ ਦੀ ਆ ਬਾਈ।
ਠੀਕ ਹੈ ਬਾਈ।
ਹਾਂ,
ਪਹਿਲੀ ਗੱਲ ਤਾਂ ਨਾ ਬਾਈ ਤੁਸੀਂ ਬੋਦੀ ਬਾਦੀ ਚੈੱਕ ਕਰੋ ਬੱਚੇ ਦੇ, ਕੁਆਲਿਟੀ ਚੈੱਕ ਕਰੋ, ਬੜਾ ਰੰਗ ਰੂਪ ਆ ਬੱਚੇ।
ਪਿੰਡੇ ਚੋਂ ਵੀ ਬਾਈ ਗੁਲਾਬੀ ਰੰਗ ਝਲਕਦਾ।
ਸਹੀ ਗੱਲ ਆ, ਗੁਲਾਬੀ ਰੰਗ ਚਮਕਦਾ। ਵੈਸੇ ਅਗਲਾ ਕਹਿ ਦਿੰਦਾ ਵੀ ਕਹਿੰਦੇ ਵੀ ਥਣ ਗੁਲਾਬੀ ਹੋਵੇ ਹਨਾ, ਇਹਦਾ ਸਾਰਾ ਪਿੰਡ ਹੀ ਗੁਲਾਬੀ ਆ ਕਰਮ ਵਾਲੀ ਦਾ।
ਹਾਂ ਵੀਰੇ।
ਸਹੀ ਗੱਲ ਆ ਬਾਈ। ਬਾਕੀ ਬਾਈ ਥੋੜਾ ਸਮਾਂ ਸਾਂਭ ਕੇ ਟੀਕਾ ਲੈਣ ਵਾਲੀ ਆ ਹਨਾ।
ਹਾਂ ਬਾਈ, ਐ ਮੰਨ ਲਾ ਇੱਕ ਗੱਟਾ ਖਾ ਕੇ ਯਾਰ ਗੱਭਣ ਹੋ ਜਾਣਾ ਇਹਨੇ ਫੀਡ ਦਾ।
ਲੈ ਬਾਈ ਇਧਰ ਝੋਲੀ ਝਾਲੀ ਚੈੱਕ ਕਰਾ। ਸਹੀ ਗੱਲ ਆ। ਲੈ ਥਣਾ ਥੁਣਾ ਦੀ ਬਿੱਥੀ ਬੁੱਥੀ ਚੈੱਕ ਕਰ ਸਕਦੇ ਆ ਬਾਈ, ਇੱਕ ਨੰਬਰ ਥਣ ਲੱਗਿਆ ਵਾ, ਪੂਰੀ ਬਿੱਥੀ ਤੇ ਕਹਿ ਸਕਦੇ ਆ। ਲੈ ਚੱਲ ਬਾਈ ਬੰਦ ਕੋਈ ਗੱਲ। ਤੇ ਮੁੱਲ ਤਾਂ ਨਹੀਂ ਬਾਹਲੇ ਹੋਣਗੇ ਬਾਈ ਫਿਰ?
ਮੁੱਲ ਬਾਈ ਬਰੀਡ ਦੇ ਹਿਸਾਬ ਨਾਲ ਜਾਇਜ਼ ਹੀ ਹੋਣਗੇ, ਤੈਨੂੰ ਪਤਾ ਹੁਣ ਇਹ ਜਿਹੀਆਂ ਬੱਚੀਆਂ।
ਠੀਕ ਆ, ਮੁੱਲ ਬਾਈ ਕਹਿੰਦਾ ਬਾਈ ਜਾਇਜ਼ ਹੋਣਗੇ, ਕਿਉਂਕਿ ਤੁਹਾਨੂੰ ਵੀ ਪਤਾ ਜਿਸ ਹਿਸਾਬ ਦੀ ਬਰੀਡ ਆ ਉਸ ਹਿਸਾਬ ਦੇ ਮੁੱਲ ਹੋਣਗੇ। ਮੁੱਲ ਨਹੀਂ ਬਾਈ ਕਹਿੰਦਾ ਬਾਈ ਬਾਹਲੇ ਕਰਦੇ। ਤੇ 3 ਨੰਬਰ ਤੇ ਬੱਚਾ ਬਾਈ ਕਿੰਨੀ ਕੁ ਉਮਰ ਦਾ ਆ ਗਿਆ?
ਇਹਦੀ ਬਾਈ ਉਮਰ ਹੋਊਗੀ 8.5 ਤੋਂ 9 ਮਹੀਨੇ ਦੀ।
ਠੀਕ ਆ,
ਹਾਂ, ਬਹੁਤ ਰਿਕਾਰਡ ਦੀ ਵੱਛੀ ਹੈ, ਮੈਗਨਮ ਦੇ ਸੀਮਨ ਦੀ ਆ, ਬਾਰਡ ਵੈਡ ਦੇ।
ਠੀਕ ਆ। ਮਸਤੀ ਮੁਸਤੀ ਪੂਰੀ ਕਰਦਾ ਬੱਚਾ ਹਨਾ।
ਹਾਂ, ਬਹੁਤ ਵੀਰੇ ਯਾਰ ਚੌੜ ਕਰਦੀਆਂ ਨੇ।
ਸਹੀ ਗੱਲ ਆ। ਲੈ ਬਾਈ ਖੇਡਦਾ।
ਕੁਆਲਿਟੀ ਦੇਖ ਲੈ ਵੱਛੀ ਦੀ, ਨਹੀਂ ਇਹੋ ਜਿਹਾ ਬੱਚਾ ਛੇਤੀ ਮਿਲਦਾ।
ਸਹੀ ਗੱਲ ਆ ਬਾਈ, ਬਾਹਲੀ ਕੁਆਲਿਟੀ ਆ ਬੱਚੇ ਤੇ।
ਹਾਂ, ਇਹ ਉਹ ਚੀਜ਼ ਆ ਬਾਈ, ਇਹ ਕਹਿੰਦਾ ਕਰਮਾਂ ਨਾਲ ਮਿਲਦੀ ਆ, ਪੈਸਿਆਂ ਨਾਲ ਨਹੀਂ, ਉਹ ਹਿਸਾਬ ਦੀ ਆ।
ਬਾਕੀ ਤੁਸੀਂ ਤੋਰਾ।
ਹਾਂ, ਇੱਕ ਅੱਧੀ ਨਿਕਲਦੀ ਆ 100 ਚੋਂ ਵੱਛੀ ਇਹ ਜੀ।
ਸਹੀ ਗੱਲ ਆ, ਸਹੀ ਗੱਲ ਆ ਬਾਈ। ਮੈਂ ਕਹਿਣਾ ਜਿਵੇਂ ਹੁਣ ਬਾਈ ਨੇ ਕਿਹਾ ਵੀ ਘਰੇ ਟਾਮੀ ਵੀ ਜੰਮਦੀ ਆ ਕਿ ਨਹੀਂ।
ਜਮਾ ਮੇਲੇ ਵਾਲੀ ਵੱਛੀ ਆ ਬਾਈ ਯਾਰ, ਕੰਪੀਟੀਸ਼ਨ ਲੈਵਲ ਦੀ ਵੱਛੀ ਹੈਗੀ।
ਸਹੀ ਗੱਲ ਆ, ਚੰਗੀ ਤਿਆਰ ਹੋਣ ਵਾਲੀ ਬੱਚੀ ਆ ਕਿ ਨਹੀਂ।
ਹਾਂ ਵੀਰੇ, ਇਹੀ ਵਿਕਦੀ ਆ ਬਾਈ ਮੂਹਰੇ 2.5-3 ਲੱਖ ਦੀ।
ਲੈ ਫੇਸ ਦੇਖੋ ਬਾਈ। ਲੈ ਚੈੱਕ ਕਰੋ ਬਾਈ।
ਪਹਿਲਾਂ ਕਹਿ ਲੈ ਭਾ ਮੰਗੀ, ਉਦੋਂ ਵਿਕਦੀ ਆ ਇਹ।
ਸਹੀ ਗੱਲ ਆ, ਮਸਤੀ ਕਰਦੀ ਫਿਰਦੀ ਆ ਪੂਰੀ ਕਰਮ ਵਾਲੀ। ਤੇ ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ। ਬਾਕੀ ਝੋਲੀ ਝਾਲੀ ਚੈੱਕ ਕਰਵਾ ਦਿੰਦੇ ਆ ਤੁਹਾਨੂੰ, ਬਾਹਲੀ ਚੰਗੀ ਝੋਲੀ ਆ ਬਾਈ, ਚਾਰ ਤੁਹਾਨੂੰ ਥਣ ਮਿਲਣਗੇ, ਕੋਈ ਫੋਰਸ ਨਹੀਂ।
ਕੁਆਲਿਟੀ ਬਾਹਲੀ ਤਕੜੀ ਆ ਬਾਈ, ਫੇਸ ਨਹੀਂ ਇਹੋ ਜਿਹਾ ਲੱਗਦਾ ਯਾਰ ਛੇਤੀ ਵੱਛੀ ਨੂੰ।
ਲੈ ਫੇਸ ਫੂਸ ਦੇਖੋ, ਬਾਕੀ ਬੋਦੀ ਬਾਦੀ ਚਮਕ ਦਮਕ ਐ ਪਈ ਆ। ਮੈਂ ਕਹਿਣਾ ਗੁਲਾਬੀ ਗੁਲਾਬੀ ਬੱਚਾ ਬਹੁਤ ਸੋਹਣਾ। ਖੁੱਲਾ ਬਾਈ ਇਸ ਕਰਕੇ ਤੁਰਿਆ ਫਿਰਦਾ ਕਿਉਂਕਿ ਬਾਈ ਇਹ ਆਏ ਹੀ ਖੁੱਲੇ ਆ ਬਾਈ ਕਹਿੰਦਾ ਸਾਰੇ। ਲੈ ਚੈੱਕ ਕਰੋ ਬਾਈ।
ਲੈ ਵੀਰੇ।
ਲੈ ਬਾਈ ਖੇਡਦਾ ਫਿਰਦਾ ਬੱਚਾ ਕਿਉਂਕਿ ਉਮਰ ਨਿਆਣੀ ਆ। ਬਾਕੀ ਵਜਨ ਵਜੂਦ ਦੀ ਗੱਲ ਕਰੀਏ ਨਾ, ਫੁੱਲ ਆ ਬਾਈ ਕਰਮ ਵਾਲੀ ਚ। ਮੁੱਲ ਬਾਈ ਕਹਿੰਦਾ ਬਾਈ ਜਾਇਜ਼ ਹੋਣਗੇ ਤੇ ਮੁੱਲ ਰਹਿਣਗੇ ਫੋਨ ਤੇ। ਤੇ ਬਾਕੀ ਕੁਆਲਿਟੀ ਬੱਚਿਆਂ ਦੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਚੰਗੇ ਬੱਚੇ ਆ, ਨਗੀਨੇ ਬੱਚੇ ਆ ਗਏ, ਡਾਇਮੰਡ ਪੀਸ ਦੇ ਬੱਚੇ ਆ ਗਏ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਤਿੰਨਾਂ ਬੱਚਿਆਂ ਚੋਂ ਨਾ ਕੋਈ ਵੀ ਬੱਚਾ ਪਸੰਦ ਆਵੇ ਤਾਂ ਬਾਈ ਨਾਲ ਕਰਿਓ ਕੰਟੈਕਟ। ਤੇ ਵੀਡੀਓ ਨੂੰ ਵੇਖਣ ਲਈ ਬਾਈ ਧੰਨਵਾਦ।